ਤੁਹਾਨੂੰ ਪਤਾ ਹੈ ਅੱਜ ਫੋਟੋ ਬਿਜ਼ਨਸ ਕਿੰਨਾ ਹੋ ਚੁੱਕਿਆ ਹੈ? ਪਤਾ ਹੈ? ਇਹ ਗੋਲਡ ਪਲੇਟਡ ਹੈ ਜੀ, ਇਹ ਸੋਨੇ ਦੇ ਵਿੱਚ ਬਣੀ ਹੋਈ ਹੈ ਜੀ। ਕਈ ਮਿਲੀਅਨ ਡਾਲਰ ਦਾ ਬਿਜ਼ਨਸ ਹੈ ਕੱਲੀ ਫੋਟੋ ਦਾ। ਜਿੱਥੇ ਸਰੀਰ ਗੁਰੂ ਨਹੀਂ ਸੀ, ਉੱਥੇ ਅੱਜ ਤਸਵੀਰ ਗੁਰੂ ਹੋ ਗਈ। ਔਰ ਇਹਦਾ ਨੁਕਸਾਨ ਕੀ ਹੈ? ਅੱਗੇ ਤੁਹਾਡੇ ਘਰਾਂ ਦੇ ਵਿੱਚ ਪੋਥੀ ਹੁੰਦੀ ਸੀ, ਗੁਟਕਾ ਹੁੰਦਾ ਸੀ, ਮਹਾਰਾਜ ਦਾ ਸਰੂਪ ਹੁੰਦਾ ਸੀ। ਤੁਸੀਂ ਉੱਥੇ ਜਾਣ ਲੱਗਿਆਂ ਹੱਥ ਮੂੰਹ ਧੋਂਦੇ ਸੀ, ਸਿਰ ਢੱਕਦੇ ਸੀ, ਮੱਥਾ ਟੇਕਦੇ ਸੀ, ਭਾਵਨਾ ਹੀ ਹੋਰ ਹੁੰਦੀ ਸੀ। ਹੁਣ ਸੁੱਤੇ ਬੈੱਡਰੂਮ ਚੋਂ ਆਉਂਦੇ ਆ ਤੇ ਡਰਾਇੰਗ ਰੂਮ 'ਚ ਲੱਗੀ ਬਾਬੇ ਦੀ ਫੋਟੋ ਨੂੰ ਵੇਖ ਕੇ ਇਦਾਂ ਪਹਿਲਾਂ ਪਟੇ ਜੇ ਸਵਾਰੀ ਜਾਣਗੇ ਤੇ ਮੁੜ ਕੇ ਇਦਾਂ ਮੱਥਾ ਟੇਕ ਲੈਣਗੇ। ਤੇ ਪਤਾ ਕੀ ਕਹਿੰਦੇ ਨੇ? ਅਸੀਂ ਤੇ ਸਵੇਰੇ ਹੀ ਬਾਬੇ ਨੂੰ ਮੱਥਾ ਟੇਕ ਲਈਦਾ। ਮੈਂ ਫੋਟੋ ਦੇ ਵਿਰੁੱਧ ਨਹੀਂ ਆ। ਫੋਟੋ ਤੇ ਲੋਕਾਂ ਨੇ ਆਪਣੇ ਘਰ ਵਿੱਚ ਸ਼ਰਾਬੀ ਮਾਂ ਪਿਓ ਦੀ ਵੀ ਲਾਈ ਹੋਈ ਹੈ, ਆਪਣੇ ਘੋਨੇ ਮੋਨੇ ਮਾਂ ਬਾਪ ਦੀ ਵੀ ਲਾਈ ਹੋਈ ਹੈ। ਮੈਂ ਕੋਈ ਲੋਕਾਂ ਦੇ ਘਰ ਦੀਆਂ ਫੋਟੋਆਂ ਉਤਾਰਦਾ ਫਿਰਦਾ? ਲੋਕਾਂ ਨੇ ਘਰ ਵਿੱਚ ਅੱਧੀਆਂ ਅੱਧੀਆਂ ਨਗਨ ਐਕਟਰਾਂ ਦੀਆਂ ਫੋਟੋ ਲਾਈਆਂ ਹੋਈਆਂ ਨੇ। ਮੈਂ ਕੋਈ ਲੋਕਾਂ ਦੇ ਘਰ ਦੀ ਸਮੀਖਿਆ ਕਰਦਾ ਫਿਰਦਾ? ਮੈਨੂੰ ਕੀ ਇਤਰਾਜ਼ ਹੈ ਕਿ ਜੇ ਕੋਈ ਵਿਅਕਤੀ ਕਿਸੇ ਭਜਨ ਬੰਦਗੀ ਕਰਨ ਵਾਲੀ, ਕਿਸੇ ਨਾਮ ਸਿਮਰਨ ਵਿੱਚ ਭਿੱਜੀ ਕੋਈ ਆਤਮਾ ਰੂਹ ਹੋਵੇ ਤਾਂ ਉਹਦੀ ਆਪਣੀ ਘਰ ਵਿੱਚ ਫੋਟੋ ਲਾਵੇ ਤੇ ਮੈਂ ਇਤਰਾਜ਼ ਕਰਾਂ? ਜੀ ਮੈਨੂੰ ਕਿਸੇ ਦੇ ਸ਼ਰਾਬੀ ਮਾਂ ਪਿਓ ਦੀ ਫੋਟੋ ਦਾ ਇਤਰਾਜ਼ ਨਹੀਂ, ਕਿਸੇ ਦੇ ਘੋਨੇ ਮਾਂ ਪਿਓ ਦਾ, ਸਿਰ ਮੁੰਨਣ ਵਾਲੇ ਮਾਂ ਪਿਓ ਦੀ ਫੋਟੋ ਦਾ ਇਤਰਾਜ਼ ਨਹੀਂ, ਤੇ ਮੈਨੂੰ ਕਿਸੇ ਰੱਬ ਦੇ ਨਾਮ ਜਪਣ ਵਾਲੇ ਦੀ ਫੋਟੋ ਦਾ ਕੀ ਇਤਰਾਜ਼ ਹੋ ਸਕਦਾ? ਮੈਂ ਫੋਟੋ ਦੇ ਵਿਰੁੱਧ ਨਹੀਂ ਆ, ਫੋਟੋ ਦੀ ਪੂਜਾ ਦੇ ਵਿਰੁੱਧ ਆ। ਸਾਡੇ ਵਿੱਚ ਫੋਟੋ ਨਹੀਂ ਹੈ। ਤੁਸੀਂ ਆਪਣੇ ਘਰ ਵਿੱਚ ਜਿਵੇਂ ਮਾਂ-ਬਾਪ ਦੀ ਫੋਟੋ ਲਾਉਂਦੇ ਹੋ, ਕਿਸੇ ਸੰਤ ਮਹਾਂਪੁਰਖ ਦੀ ਫੋਟੋ ਲਾਓ, ਅੱਛੀ ਗੱਲ ਹੈ। ਪਰ ਤੁਸੀਂ ਉਸ ਫੋਟੋ ਨੂੰ ਸਵੇਰੇ ਅਗਰਬੱਤੀ ਧੂਪ ਬੱਤੀ ਕਰਕੇ ਕਹੋ ਕਿ ਮੈਨੂੰ ਗੁਰਦੁਆਰੇ ਜਾਣ ਦੀ ਲੋੜ ਨਹੀਂ, ਮੈਨੂੰ ਪਾਠ ਕਰਨ ਦੀ ਲੋੜ ਨਹੀਂ, ਮੈਨੂੰ ਸਿਰ ਢੱਕਣ ਦੀ ਵੀ ਲੋੜ ਨਹੀਂ, ਤਾਂ ਫਿਰ ਸਾਨੂੰ ਆਪਣੇ ਪੈਰ ਰੋਕਣੇ ਚਾਹੀਦੇ ਨੇ ਵੀ ਕਿਤੇ ਨਾ ਕਿਤੇ ਸਾਡੀ ਦਿਸ਼ਾ ਠੀਕ ਨਹੀਂ ਹੈ। ਮੈਂ ਉਸੇ ਸੈਮੀਨਾਰ ਵਿੱਚ ਇਹ ਉਸ ਵਿਦਵਾਨ ਦੇ ਕੋਲੋਂ ਸੁਣਿਆ ਸੀ। ਉਹ ਕਹਿੰਦਾ ਸੀ, ਦਿਸ਼ਾ ਕੋ ਬਦਲੀਏ, ਦਿਸ਼ਾ ਕੋ, ਡਾਇਰੈਕਸ਼ਨ ਜਿਹਨੂੰ ਕਹਿੰਦੇ ਆ, ਦਿਸ਼ਾ ਕੋ ਬਦਲੀਏ ਕਿਨਾਰੇ ਬਦਲ ਜਾਏਂਗੇ।
कर्म को बदलिए, सितारे बदल जाएंगे। ਉਹ ਕਹਿੰਦਾ, किश्तियों के बदलने से क्या होगा? ਇੱਕ ਬੇੜੀ ਚੋਂ ਉਤਰੇ, ਦੂਜੀ ਚੜ੍ਹ ਗਏ, ਦੂਜੀ ਚੋਂ ਉਤਰੇ, ਤੀਜੀ ਚੜ੍ਹ ਗਏ, ਤੀਜੀ ਤੋਂ ਉਤਰੇ, ਚੌਥੀ ਚੜ੍ਹ ਗਏ। ਉਹ ਕਹਿੰਦੇ, ਆਪਣੀ ਡਾਇਰੈਕਸ਼ਨ ਠੀਕ ਕਰੋ, ਬੇੜੀ ਦੂਜੇ ਪਾਸੇ ਲੈ ਜਾਏਗੀ ਤੁਹਾਨੂੰ। ਆਪਣੇ ਕਰਮ ਬਦਲੋ, ਤੁਹਾਡੇ ਸਟਾਰ ਮੱਥੇ ਦੇ ਭਾਗ ਬਦਲ ਜਾਣਗੇ। ਅਸੀਂ ਆਪਣਾ ਕੰਮ ਨਹੀਂ ਬਦਲਣਾ ਚਾਹੁੰਦੇ। ਮੈਂ ਫਿਰ ਬੇਨਤੀ ਕਰਕੇ ਸ਼ਬਦ ਵੱਲ ਆਵਾਂ। ਅਮੂਮਨ ਲੋਕ ਆ ਕੇ ਕਹਿੰਦੇ ਨੇ, ਗਿਆਨੀ ਜੀ ਪਿਛਲੇ ਐਤਵਾਰ ਆਏ, ਇਸ਼ਨਾਨ ਵੀ ਕੀਤਾ, ਪ੍ਰਸ਼ਾਦ ਵੀ ਕਰਾਇਆ, ਲੰਗਰ ਵਿੱਚ ਰਸਤ ਵੀ ਦਿੱਤੀ, ਅਰਦਾਸ ਵੀ ਕਰਾਈ, ਫਰਕ ਤੇ ਪਿਆ ਨਹੀਂ। ਤੇ ਪੁੱਛੋ ਵੀ ਤੈਨੂੰ ਫਰਕ ਪਿਆ? ਤੂੰ ਉਦੋਂ ਦੀ ਸ਼ਰਾਬ ਤੇ ਨਹੀਂ ਪੀਤੀ, ਫਰਕ ਤੇ ਤੈਨੂੰ ਵੀ ਨਹੀਂ ਪਿਆ, ਤੂੰ ਜਾ ਕੇ ਰਾਤ ਨੂੰ ਫੇਰ ਪੀ ਲਈ। ਕੋਈ ਤੈਨੂੰ ਫਰਕ ਪਿਆ? ਉਦੋਂ ਦਾ ਕੋਈ ਝੂਠ ਦਾ ਥੋੜਾ ਬਹੁਤਾ ਘਾਟਾ ਹੋਇਆ? ਨਹੀਂ ਜੀ। ਕੋਈ ਬੇਈਮਾਨੀ 'ਚ ਫਰਕ ਆਇਆ? ਨਹੀਂ ਜੀ। ਅੱਛਾ, ਗੁਰੂ 'ਚ ਫਰਕ ਆ ਜਾਣਾ ਚਾਹੀਦਾ ਹੈ। ਆਏ ਜੀ ਗੁਰਦੁਆਰੇ, ਮਹਾਰਾਜ ਨੇ ਸੁਣੀ ਨਹੀਂ। ਬੜਾ ਵੱਡਾ ਬੰਦਾ ਹੈ ਬਈ, ਮਹਾਰਾਜ ਨੂੰ ਤਾਂ ਉੱਠ ਕੇ ਭੱਜ ਪੈਣਾ ਚਾਹੀਦਾ ਸੀ ਵੀ ਵੱਡਾ ਆਦਮੀ ਆਇਆ ਹੈ, ਮਤਲਬ ਮਹਾਰਾਜ ਨੂੰ ਤੇ ਉੱਠ ਕੇ ਸਰਵਿਸ ਦੇਣੀ ਚਾਹੀਦੀ ਸੀ ਤੈਨੂੰ। ਤੂੰ 50 ਸਾਲ ਮਰਜ਼ੀ ਕੀਤੀ, 55 ਸਾਲ ਮਰਜ਼ੀ ਕੀਤੀ, 60 ਸਾਲ ਮਰਜ਼ੀ ਕੀਤੀ, ਤੇ ਇੱਕ ਐਤਵਾਰ ਆ ਕੇ ਤੇ ਤੂੰ ਗਿਲੇ ਸ਼ਿਕਵੇ ਤੇ ਨਿਹੋਰੇ ਉਹ ਦੇਣੇ ਸ਼ੁਰੂ ਕਰ ਦਿੱਤੇ। ਔਰ ਅੱਗੇ ਤੋਂ ਕੋਈ ਵਾਅਦਾ ਨਹੀਂ ਕੀਤਾ ਕਿ ਮਹਾਰਾਜ ਮੈਂ ਸ਼ਰਾਬ ਨਹੀਂ ਪੀਆਂਗਾ, ਮੈਂ ਕੇਸ ਨਹੀਂ ਕਟਾਂਗਾ, ਮੈਂ ਝੂਠ ਨਹੀਂ ਬੋਲਾਂਗਾ, ਮੈਂ ਹੇਰਾ ਫੇਰੀ ਨਹੀਂ ਕਰਾਂਗਾ, ਮੈਂ ਆਪਣੀ ਘਰਵਾਲੀ ਨੂੰ ਬੱਚਿਆਂ ਨੂੰ ਮਾਰਾਂਗਾ ਨਹੀਂ, ਮੈਂ ਉਹਨਾਂ ਦੇ ਨਾਲ ਕੋਈ ਜ਼ਿਆਦਤੀ ਨਹੀਂ ਕਰਾਂਗਾ। ਕੋਈ ਵਾਅਦਾ ਕੀਤਾ ਗੁਰੂ ਨਾਲ ਤੁਸੀਂ? ਇਹ ਤੇ ਗੁਰੂ ਉਹ ਹੈ ਜਿਹਦੇ ਦਰ ਤੋਂ ਕੌਡਾ ਰਾਖਸ਼, ਭੂਮੀਆਂ ਚੋਰ, ਸੱਜਣ ਠੱਗ ਸਾਰੇ ਬਖਸ਼ੇ ਗਏ। ਪਰ ਉਹਨਾਂ ਨੇ ਵਾਅਦੇ ਕਰ ਲਏ ਸੀ, ਅੱਗੇ ਤੋਂ ਗਲਤੀ ਨਹੀਂ ਕਰਾਂਗੇ। ਭਾਈ ਨੰਦ ਲਾਲ ਸਾਹਿਬ ਨੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਇੱਕ ਬਚਨ ਆਖੇ ਸਨ। ਆਖਿਆ, ਮਹਾਰਾਜ ਮੈਂ ਤੁਹਾਡੇ ਦਰ ਤੇ ਆਇਆ, ਪਰ ਸੱਚ ਇਹ ਹੈ ਕਿ ਸਾਰੀ ਉਮਰ ਗੁਨਾਹ ਕਰਦਿਆਂ ਬੀਤ ਗਈ ਹੈ। ਤਾਂ ਗੁਰੂ ਨੇ ਪਿਆਰ ਨਾਲ ਕੀ ਕਿਹਾ? ਆਖਿਆ, ਨੰਦ ਲਾਲ, ਸਮਝ ਆ ਗਈ? ਕਹਿੰਦਾ, ਹਾਂ ਮਹਾਰਾਜ। ਕਹਿੰਦੇ, ਫਿਰ ਅੱਜ ਤੋਂ ਛੱਡ ਦਿਓ, ਅੱਗੇ ਤੋਂ ਗੁਨਾਹ ਤੇ ਨਹੀਂ ਕਰੇਗਾ? ਕਹਿੰਦਾ, ਜੀ ਨਹੀਂ। ਸਤਿਗੁਰੂ ਕਹਿੰਦੇ, ਫਿਰ ਦੱਸ ਤੈਨੂੰ ਕੀ ਚਾਹੀਦਾ? ਉਹਦੀ ਬੜੀ ਸੋਹਣੀ ਇਬਾਰਤ ਹੈ। ਇੱਕ ਦਿਨ ਬਾਜਾਂ ਵਾਲੇ ਪਾਸੋਂ ਪ੍ਰੇਮ ਸੁਰਾਹੀ ਪੀਤੀ। ਵੈਸੇ ਸੁਰਾਹੀ ਕਹਿੰਦੇ ਨੇ ਉਸ ਭਾਂਡੇ ਨੂੰ ਜਿਹਦੇ ਵਿੱਚ ਸ਼ਰਾਬ ਰੱਖੀ ਜਾਂਦੀ ਹੈ। ਭਾਈ ਨੰਦ ਲਾਲ ਕਹਿੰਦੇ, ਮੇਰੀ ਸੁਰਾਹੀ ਵਿੱਚ ਸ਼ਰਾਬ ਨਹੀਂ, ਮੇਰੀ ਸੁਰਾਹੀ ਵਿੱਚ ਪ੍ਰੇਮ ਸੀ। ਮੈਂ ਗੁਰੂ ਕਲਗੀਧਰ ਪਾਤਸ਼ਾਹ ਦੇ ਪ੍ਰੇਮ ਦੇ ਵਿੱਚ ਭਿੱਜਿਆ ਹੋਇਆ। ਇੱਕ ਦਿਨ ਬਾਜਾਂ ਵਾਲੇ ਪਾਸੋਂ ਪ੍ਰੇਮ ਸੁਰਾਹੀ ਪੀਤੀ। ਤੇ ਜਿਵੇਂ ਸ਼ਰਾਬੀ ਕਰਦੇ ਨੇ, ਕਹਿੰਦੇ ਮੇਰੇ ਨਾਲ ਵੀ ਉਹ ਕੁਝ ਹੀ ਹੋਇਆ।